ਕੀ ਨਾਮ ਸਰ ਆਪਣਾ?
ਮੈਂ ਸਤਨਾਮ ਸਿੰਘ ਮਾਲੇਰਕੋਟਲੇ ਤੋਂ ਜੀ।
ਤੇ ਪ੍ਰਧਾਨ ਸਾਹਿਬ ਵੱਲੋਂ, ਜੱਸਲ ਸਾਹਿਬ ਵੱਲੋਂ ਇੱਕ ਗੱਲ ਕਹੀ ਗਈ ਸੀ ਕਿ ਪਟਿਆਲਾ ਦੇ ਵਿੱਚ ਇੱਕ ਵਿਸ਼ਾਲ ਭਵਨ ਤਿਆਰ ਕੀਤਾ ਗਿਆ ਤੇ ਉਹਦੇ ਵਿੱਚ ਕੀ ਕੀ ਸਹੂਲਤਾਂ ਜਿਹੜੀਆਂ ਦਿੱਤੀਆਂ ਜਾਣਗੀਆਂ ਤੇ ਕਿਹਨਾਂ ਨੂੰ ਦਿੱਤੀਆਂ ਜਾਣਗੀਆਂ?
ਮੈਂ ਆਪਣੇ ਸਾਰੇ ਸਮਾਜ ਨੂੰ ਇੱਕ ਸੁਨੇਹਾ ਲਾਉਣਾ ਚਾਹੁੰਦਾ। ਸਭ ਤੋਂ ਪਹਿਲਾਂ ਤਾਂ ਜੈ ਭੀਮ, ਜੈ ਭਾਰਤ। ਸਾਥੀਓ, ਅੱਜ ਮਾਲੇਰਕੋਟਲੇ ਵਿੱਚ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰਧਾਨ, ਜਿਹੜੇ ਕਿ ਰਾਸ਼ਟਰੀ ਪ੍ਰਧਾਨ ਨੇ, ਸ੍ਰੀ ਫਕੀਰ ਚੰਦ ਜੱਸਲ, ਜਿਹੜੇ ਰਿਟਾਇਰ ਚੀਫ ਇੰਜੀਨੀਅਰ ਨੇ ਬਿਜਲੀ ਬੋਰਡ ਚੋਂ, ਉਹਨਾਂ ਦਾ ਇੱਕ ਬਹੁਤ ਵੱਡਾ ਉਪਰਾਲਾ। ਉਹਨਾਂ ਨੇ ਪੂਰੇ ਪੰਜਾਬ ਨੂੰ ਲੈ ਕੇ, ਸਾਡੇ ਸਮਾਜ ਨੂੰ ਨਾਲ ਲੈ ਕੇ ਇੱਕ ਬਹੁਤ ਵੱਡਾ ਪਰਉਪਕਾਰ ਕੀਤਾ ਸਾਡੇ ਸਮਾਜ ਤੇ। ਉਹ ਪਰਉਪਕਾਰ ਕੀ ਹੈ ਵੀ ਅੱਜ ਦੇਖੋ, ਜੋ ਇਹਨਾਂ ਨੇ ਇੱਕ ਭਵਨ ਬਣਾਇਆ ਜੀ ਪੂਰੇ ਪੰਜਾਬ ਦੇ ਵਿੱਚ, ਇੱਕ ਐਗਜ਼ਾਮਪਲ ਪੈਦਾ ਕਰਤੀ, ਇੱਕ ਮਿਸਾਲ ਹੈ। ਉਹਦੇ ਵਿੱਚ ਕੀ ਸਹੂਲਤਾਂ ਨੇ, ਤੁਸੀਂ ਇੱਕ ਸਵਾਲ ਕੀਤਾ ਹੈ, ਜਿਸ ਤਰ੍ਹਾਂ ਆਪਾਂ ਆਪਣੇ ਸਮਾਜ ਦੇ ਵਿੱਚ, ਇਹ ਨਹੀਂ ਵੀ ਉਹ ਇਕੱਲੇ ਸਾਡੇ ਸਮਾਜ ਦਾ ਹੀ ਹੈ, ਆਪਣੇ ਸਮਾਜ ਦਾ ਕੋਈ ਵੀ ਗਰੀਬ ਵਰਗ ਦਾ ਬੱਚਾ ਜਿਹੜਾ ਕੋਈ ਆਪਣੇ ਪੀਜੀ ਦੀ ਫੀਸ ਨਹੀਂ ਅਫੋਰਡ ਕਰ ਸਕਦਾ ਜੀ, ਕੋਈ ਰੈਂਟ ਤੇ ਨਹੀਂ ਰਹਿ ਸਕਦਾ, ਉਹ ਉੱਥੇ ਬਿਲਕੁਲ ਫ੍ਰੀ ਆਫ ਕਾਸਟ ਰਹਿ ਸਕਦਾ ਹੈਗਾ। ਕੋਈ ਬੱਚਾ ਉੱਥੇ ਐਜੂਕੇਸ਼ਨ ਲੈਣਾ ਚਾਹੁੰਦਾ ਹੈਗਾ, ਉਹ ਉੱਥੇ ਲੈ ਸਕਦਾ ਹੈਗਾ। ਸਭ ਤੋਂ ਵੱਡੀ ਗੱਲ ਕੀ ਹੈ ਵੀ ਸਾਡੇ ਸਮਾਜ ਲਈ ਇੱਕ ਬਹੁਤ ਜਿਹੜੀ ਉੱਚ ਸਿੱਖਿਆ ਗੀ, ਉਚੇਰੀ ਸਿੱਖਿਆ ਦਾ ਵੀ ਉੱਥੇ ਪ੍ਰਬੰਧ ਕੀਤਾ ਗਿਆ ਹੈਗਾ। ਜਲਦੀ ਉੱਥੇ ਆਈਏਐਸ ਦੀਆਂ ਤੇ ਪੀਸੀਐਸ ਦੀਆਂ ਜਿਹੜੀਆਂ ਕਲਾਸਾਂ ਨੇ, ਉਹ ਸਟਾਰਟ ਹੋਣ ਜਾ ਰਹੀਆਂ ਨੇ ਜੀ। ਡਿਸਪੈਂਸਰੀ ਉੱਥੇ ਚੱਲ ਰਹੀ ਹੈਗੀ, ਜਿਹੜੀ ਕਿ ਬਹੁਤ ਵੱਡੇ ਲੈਵਲ ਤੇ ਬਹੁਤ ਘੱਟ ਰੇਟਾਂ ਤੇ, ਸਿਰਫ 10% ਤੇ ਲੋਕਾਂ ਦਾ ਜਿਹੜਾ ਇਲਾਜ ਕਰੂਗੀ। ਸੋ ਹੋਰ ਵੀ ਸਾਰੀਆਂ ਬਹੁਤ ਸਾਰੀਆਂ ਤਿਆਰੀਆਂ ਨੇਗੀਆਂ ਆਉਣ ਵਾਲੇ ਸਮੇਂ ਦੇ ਵਿੱਚ, ਜਿਹੜੀਆਂ ਕਿ ਲਗ ਤੋਂ ਲਗ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ। ਔਰ ਅਸੀਂ ਚਾਹੁੰਦੇ ਹਾਂ ਵੀ ਆਪਾਂ ਇੱਕ ਸਮਾਜ ਨੂੰ ਇਹ ਆ ਵੀ ਇੱਕ ਸੁਨੇਹਾ ਹੈਗਾ ਵੀ ਸਾਡੇ ਸਮਾਜ ਨੂੰ ਵੱਧ ਤੋਂ ਵੱਧ ਇਸ ਲਹਿਰ ਦੇ ਨਾਲ ਜੁੜਨਾ ਚਾਹੀਦਾ ਹੈਗਾ, ਤਾਂ ਕਿ ਸਾਡੇ ਸਮਾਜ ਦਾ ਭਲਾ ਹੋ ਸਕੇ।
ਤੁਸੀਂ ਕਿਹਾ ਵੀ ਸਮਾਜ ਨੂੰ ਉਚੇਰੀ ਪੜ੍ਹਾਈ ਦੇ ਲਈ ਵੀ ਪ੍ਰੇਰਿਤ ਕੀਤਾ ਜਾਊਗਾ।
ਜੀ।
ਪਰ ਦੇਖਿਆ ਜਾਵੇ, ਬਾਬਾ ਸਾਹਿਬ ਨੇ ਕਿਹਾ ਸੀ, "ਪੜ੍ਹੋ, ਜੁੜੋ ਤੇ ਸੰਘਰਸ਼ ਕਰੋ।"
ਜੀ।
ਪਰ ਅੱਜ ਕੱਲ੍ਹ ਦੀ ਜਨਰੇਸ਼ਨ ਹੈ ਜਾਂ ਕਹਿ ਲਈਏ, ਉਹਨਾਂ ਦੇ ਹੱਥ ਵਿੱਚ ਕਿਤਾਬ ਦੀ ਜਗ੍ਹਾ ਮੋਬਾਈਲ ਫੋਨ ਨੇ ਉਹ ਜਗ੍ਹਾ ਲੈ ਲਈ ਹੈ।
ਬਿਲਕੁਲ ਜੀ।
ਜ਼ਿੰਮੇਦਾਰ ਕਿਹਨੂੰ ਮੰਨਦੇ ਹੋ, ਮਾਤਾ ਪਿਤਾ ਨੂੰ ਜਾਂ ਸਮਾਜ ਨੂੰ?
ਦੇਖੋ ਜੀ, ਉਹਦੇ ਵਿੱਚ ਦੋ ਚੀਜ਼ਾਂ ਕੰਮ ਕਰਦੀਆਂ ਨੇਗੀਆਂ। ਅਗਰ ਤੁਸੀਂ ਕਿਸੇ ਬੰਦੇ ਦਾ ਫਿਊਚਰ ਦੇਖਣਾ, ਕਿਸੇ ਮੈਂ ਬੁੱਕ ਪੜ੍ਹ ਰਿਹਾ ਸੀ ਇੱਕ, ਉਹ 'ਚ ਦੱਸਿਆ ਸੀ ਵੀ ਅਗਰ ਤੁਸੀਂ ਕਿਸੇ ਦਾ ਫਿਊਚਰ ਦੇਖਣਾ, ਖਾਸ ਕਰ ਬੱਚੇ ਦਾ ਫਿਊਚਰ ਦੇਖਣਾ, ਤਾਂ ਉਹਦੀਆਂ ਦੋ ਚੀਜ਼ਾਂ ਨੋਟ ਕਰੋ। ਉਹ ਦੋ ਚੀਜ਼ਾਂ ਕਿਹੜੀਆਂ ਕਿਹੜੀਆਂ ਨੇ? ਪਹਿਲੀ ਗੱਲ ਤਾਂ ਉਹਦਾ ਫਾਲਤੂ ਟਾਈਮ ਕਿੱਥੇ ਜਾ ਰਿਹਾ।
ਔਰ ਦੂਜੀ ਗੱਲ, ਉਹਦਾ ਫਾਲਤੂ ਪੈਸਾ ਕਿੱਥੇ ਜਾ ਰਿਹਾ ਹੈਗਾ। ਅਗਰ ਉਹ ਦੋ ਚੀਜ਼ਾਂ ਬੱਚਾ ਕਿਤੇ ਨਾ ਕਿਤੇ ਗਲਤ ਯੂਜ਼ ਕਰਦਾ ਹੈਗਾ, ਖਾਸ ਕਰ ਜਿਵੇਂ ਹੁਣ ਬੱਚੇ ਕੋਲੇ ਆਪਾਂ ਉਹਦਾ ਪਾਕਟ ਮਨੀ ਦੇ ਦਿੰਦੇ ਆ, ਉਹ ਗਲਤ ਪਾਸੇ ਜਾਊਗਾ, ਕੋਈ ਸਿਟਿੰਗ ਪੀਊਗਾ, ਕੋਈ ਨਸ਼ੇ ਵਾਲੇ ਪਾਸੇ ਜਾਊਗਾ। ਅਗਰ ਉਹ ਫ੍ਰੀ ਟਾਈਮ ਦਿੰਦਾ ਤਾਂ ਨੈਚੁਰਲੀ ਉਹ ਮੋਬਾਈਲ ਤੇ ਲਾਊਗਾ ਜੀ। ਤੇ ਇਹ ਚੀਜ਼ਾਂ ਨੇਗੀਆਂ, ਕਸੂਰਵਾਰ ਅਸੀਂ ਆਪਣੇ ਆਪ ਨੂੰ ਮੰਨਦੇ ਹਾਂ, ਕਿਉਂਕਿ ਸਾਡਾ ਜਿਹੜਾ ਮੇਨ ਰੋਲ ਆ ਉਹ ਪੇਰੈਂਟਸ ਦਾ ਹੁੰਦਾ ਜੀ। ਜਿਸ ਤਰ੍ਹਾਂ ਇੱਕ ਘੁਮਾਰ ਇੱਕ ਘੜਾ ਤਿਆਰ ਕਰਦਾ, ਇਸੇ ਤਰ੍ਹਾਂ ਬੱਚੇ ਦੀ ਜਿਹੜੀ ਪਰਵਰਿਸ਼ ਆ ਉਹ ਮਾਤਾ ਪਿਤਾ ਦੇ ਹੱਥ ਦੇ ਵਿੱਚ ਆ। ਸਾਨੂੰ ਸਾਰਿਆਂ ਨੂੰ ਇਸ ਚੀਜ਼ ਨੂੰ ਥੋੜ੍ਹਾ ਜਿਹਾ ਗਹਿਰਾਈ ਤੱਕ ਦੇਖਣਾ ਚਾਹੀਦਾ। ਔਰ ਦੂਜੀ ਗੱਲ ਮੈਂ ਹੋਰ ਕਰਨੀ ਚਾਹਾਂਗਾ ਕਿ ਤੁਸੀਂ ਸਵਾਲ ਕੀਤਾ, ਮੇਰੇ ਯਾਦ ਆ ਰਿਹਾ, ਉਹ ਵੀ ਸਵਾਲ ਮੈਂ ਤੁਹਾਨੂੰ ਜਵਾਬ ਦੇ ਦਾਂ, ਕਿਉਂਕਿ ਦੇਖੋ ਇੱਕ ਉਚੇਰੀ ਸਿੱਖਿਆ ਵਾਲੀ ਗੱਲ ਕਰੀ, ਸਾਡੇ ਸਮਾਜ ਨੇ ਇੱਕ ਬੜੀ ਖੁਸ਼ੀ ਦੀ ਗੱਲ ਹੈ, ਅੱਜ ਜੋ ਸਾਡੇ ਵਿੱਚ ਲੋਕ ਸੀਗੇ ਜਿਹਦੇ ਵਿੱਚੋਂ 90% ਲੋਕ ਸਾਡੇ ਐਜੂਕੇਸ਼ਨ ਨਾਲ ਜੁੜੇ ਹੋਏ ਸੀ, ਬੜੀ ਫਖਰ ਵਾਲੀ ਗੱਲ ਆ ਸਾਡੇ ਲਈ। ਔਰ ਇੱਕ ਨਾਅਰਾ ਦਿੱਤਾ ਸੀ ਬਾਬਾ ਸਾਹਿਬ ਨੇ, ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਅਸੀਂ ਪੜ੍ਹ ਤਾਂ ਬਹੁਤ ਗਏ ਹਾਂ, ਪਰ ਜੁੜਨ ਵਾਲੇ ਪਾਸੇ ਨਹੀਂ ਹੋਏ। ਅਗਰ ਅਸੀਂ ਜੁੜਨ ਵਾਲੇ ਪਾਸੇ ਹੋਵਾਂਗੇ ਤਾਂ ਅਸੀਂ ਸੰਘਰਸ਼ ਵਾਲੇ ਪਾਸੇ ਹੋਵਾਂਗੇ ਜੀ। ਤੋ ਮੈਂ ਤਾਂ ਇਹੀ ਆਪਣੇ ਸਮਾਜ ਨੂੰ ਦੁਬਾਰਾ ਫੇਰ ਸੁਨੇਹਾ ਦਊਂਗਾ ਵੀ ਅਸੀਂ ਪੜ੍ਹੋ, ਜੁੜੋ, ਸੰਘਰਸ਼ ਵਾਲੇ ਰਾਹ ਵੱਲ ਤੁਰੀਏ ਤਾਂ ਕਿ ਸਾਡੇ ਸਮਾਜ ਦਾ ਬਹੁਤ ਸਾਰਾ ਭਲਾ ਹੋ ਚੁੱਕੇ ਜੀ। ਬਹੁਤ ਬਹੁਤ ਧੰਨਵਾਦ।
ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਦੇ ਸਮਾਗਮ ਬਾਰੇ, ਜਿਹੜਾ 133ਵਾਂ ਜਨਮ ਦਿਵਸ ਮਨਾਇਆ ਗਿਆ ਬਾਬਾ ਸਾਹਿਬ ਦਾ?
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਨਾਮ ਦੱਸ ਦਿਓ।
ਅੱਜ ਦੇ ਇਸ ਸਮਾਗਮ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦਾ 133ਵਾਂ ਜਨਮ ਦਿਹਾੜਾ ਮਲੇਰਕੋਟਲਾ ਦੇ ਵਿੱਚ ITI ਸਾਹਮਣੇ ਅਸੀਂ ਗੁਰਦੁਆਰਾ ਸਾਹਿਬ ਦੇ ਥੱਲੇ ਮਨਾਇਆ ਜਨਮ ਦਿਹਾੜਾ, ਤੇ ਸਾਰੇ ਮਲੇਰਕੋਟਲਾ ਦੇ ਵਿੱਚ ਬਹੁਤ ਹੀ ਉਤਸ਼ਾਹ ਸੀਗਾ ਅੱਜ ਦੇ ਦਿਹਾੜੇ ਨੂੰ ਮਨਾਉਣ ਲਈ। ਅਸੀਂ ਅੱਗੇ ਨੂੰ ਇਹ ਕਰਦੇ ਹਾਂ ਕਿ ਅਸੀਂ ਬਾਬਾ ਸਾਹਿਬ ਜੀ ਦੀ ਵਿਚਾਰਧਾਰਾ ਨੂੰ ਪੜ੍ਹੋ, ਜੋੜੋ ਤੇ ਸੰਘਰਸ਼ ਕਰੋ, ਇਸ ਵਿਚਾਰਧਾਰਾ ਤੇ ਅਸੀਂ ਅੱਗੇ ਚੱਲਾਂਗੇ। ਲੋਕਾਂ ਨੂੰ ਜੋੜਨ ਦਾ ਕੰਮ ਕਰਾਂਗੇ। ਅਸੀਂ ਪਿੰਡਾਂ ਦੇ ਵਿੱਚ ਵੀ ਜਾ ਕੇ ਲੋਕਾਂ ਨੂੰ ਜਾਗਰੂਕ ਕਰਾਂਗੇ।
ਜਿਹੜੀ ਅੱਜ ਪਾਵਰ ਯੂਨਿਟੀ ਦੀ ਮਲੇਰਕੋਟਲੇ ਦੇ ਵਿੱਚ ਯੂਨਿਟ ਕਾਇਮ ਕੀਤੀ ਗਈ ਹੈ, ਕਿੰਨੇ ਕੁ ਉਸ ਯੂਨਿਟ ਦੇ ਮੈਂਬਰ ਹੈਗੇ ਨੇ?
ਅਸੀਂ ਇਸ ਟਾਈਮ 21 ਮੈਂਬਰ ਸਾਡੇ ਕੋਲ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਾਂਗੇ ਇਸ ਨੂੰ 31 ਮੈਂਬਰ ਜਲਦੀ ਬਣਾਵਾਂਗੇ। ਅਸੀਂ ਉਹਨਾਂ ਵਿਅਕਤੀਆਂ ਨੂੰ ਲਵਾਂਗੇ ਜਿਹੜੇ ਸਾਡੇ ਨਾਲ ਅੱਗੇ ਜਾ ਕੇ ਸਾਡੇ ਸੰਘਰਸ਼ ਨੂੰ ਹੋਰ ਮਤਲਬ ਅੱਗੇ ਲੈ ਕੇ ਜਾਣਗੇ, ਤਾਂ ਕਿ ਸਾਡੇ ਜਿਹੜੇ ਸਮਾਜ ਦੇ ਬੱਚੇ ਨੇ, ਜਿਹੜੇ ਨੌਜਵਾਨ ਨੇ, ਉਹਨਾਂ ਨੂੰ ਅਸੀਂ ਨਾਲ ਜੋੜ ਸਕੀਏ, ਤਾਂ ਕਿ ਸਾਡਾ ਜਿਹੜਾ ਦਬਿਆ ਕੁਚਲਿਆ ਸਮਾਜ ਆ, ਉਹਨਾਂ ਨੂੰ ਅਸੀਂ ਉੱਚਾ ਚੁੱਕਣ ਦਾ ਕੰਮ ਕਰੀਏ।
ਜਿਵੇਂ ਕਿ ਭਵਨ ਦੀ ਗੱਲ ਕੀਤੀ ਗਈ ਜੱਸਲ ਸਾਹਿਬ ਵੱਲੋਂ, ਭਵਨ ਦੇ ਵਿੱਚ ਕੀ ਕੀ ਸਹੂਲਤਾਂ ਔਰ ਕਿਸ ਕਿਸ ਬੱਚਿਆਂ ਵਾਸਤੇ ਉੱਥੇ ਰੱਖੀਆਂ ਗਈਆਂ?
ਹਾਂਜੀ, ਪਾਵਰ ਆਫ਼ ਸੋਸ਼ਲ ਯੂਨਿਟੀ ਪਟਿਆਲਾ ਵੱਲੋਂ ਜੀ ਉੱਥੇ ਬਾਰਨ ਅਕਲੀਆ ਪਿੰਡ ਦੇ ਕੋਲੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦਾ ਭਵਨ ਉਸਾਰਿਆ ਗਿਆ। ਉਸ ਦੇ ਵਿੱਚ ਬਹੁਤ ਸਾਰੀਆਂ ਸਹੂਲਤਾਂ ਇਹਨਾਂ ਨੇ ਪ੍ਰਦਾਨ ਕੀਤੀਆਂ ਨੇ, ਜਿਹੜੀਆਂ ਕਿ ਪੰਜਾਬ ਦੇ ਵਿੱਚ ਅੱਜ ਤੱਕ ਕਿਤੇ ਨਹੀਂ ਹੋਈਆਂ। ਸਾਡੇ ਜਿਹੜੇ ਸਮਾਜ ਦੇ ਲੋਕ ਨੇ, ਉਹ ਅਗਰ ਬੱਚਿਆਂ ਨੂੰ ਆਪਣੇ ਪੜ੍ਹਾਉਣਾ ਚਾਹੁੰਦੇ ਨੇ, ਅੱਗੇ IAS, PCS ਜਾਂ ਹੋਰ ਅੱਗੇ ਪੜ੍ਹਾਈ ਕਰਾਉਣਾ ਚਾਹੁੰਦੇ ਨੇ, ਉੱਥੇ ਰਹਿ ਕੇ ਉਹਨਾਂ ਨੂੰ ਬੜੀ ਵੱਡੀ ਸਹੂਲਤ ਆ ਕਿ ਉੱਥੇ ਰਹਿ ਕੇ ਆਪਣੀ ਪੜ੍ਹਾਈ ਨੂੰ ਅੱਗੇ ਪੜ੍ਹ ਸਕਣ, ਤਾਂ ਕਿ ਬੱਚੇ ਸਾਡੇ ਜਿਹੜੇ ਅੱਗੇ ਵਧ ਸਕਣ।
ਮਨਾਇਆ ਗਿਆ ਪਾਵਰ ਆਫ਼ ਸੋਸ਼ਲ ਯੂਨਿਟੀ ਵੱਲੋਂ, ਕੀ ਕਹਿਣਾ ਚਾਹੋਗੇ ਇਸ ਸੰਬੰਧ ਵਿੱਚ?
ਅੱਜ ਜੋ ਮਲੇਰਕੋਟਲਾ ਦੀ ਟੀਮ ਨੇ 133ਵਾਂ ਬਾਬਾ ਸਾਹਿਬ ਦਾ ਜਨਮ ਦਿਨ ਮਨਾਇਆ ਗਿਆ, ਜਿਹਦੇ ਵਿੱਚ ਉਹਨਾਂ ਦੇ ਜਨਮ ਦਿਨ ਨੂੰ ਸਮਰਪਿਤ ਇਹ ਪ੍ਰੋਗਰਾਮ ਸੀ, ਜਿਹਦੇ ਵਿੱਚ ਵੱਖਰੀਆਂ ਵੱਖਰੇ ਮਲੇਰਕੋਟਲਾ ਦੇ ਸਾਰੇ ਹੀ ਸਾਡੇ ਜਿਹੜੇ ਵੀ ਜੁਝਾਰੂ ਸਾਥੀ ਆ, ਉਹ ਪਹੁੰਚੇ ਆ। ਮੈਂ ਸਾਰਿਆਂ ਨੂੰ ਇਸ ਪ੍ਰੋਗਰਾਮ ਲਈ ਬਾਬਾ ਸਾਹਿਬ ਦੇ ਜਨਮ ਦਿਨ ਕਰਕੇ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਖਾਸ ਕਰਕੇ ਪ੍ਰੈਸ ਰਿਪੋਰਟਰ ਜਿਹੜੇ ਸਾਡੇ ਪਹੁੰਚੇ ਆ, ਇਹਨਾਂ ਨੂੰ ਮੈਂ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਵਧਾਈ ਦਿੰਦਾ, ਕਿਉਂਕਿ ਤੁਹਾਡੇ ਕਰਕੇ ਹੀ ਜਿਹੜੀ ਵਿਚਾਰਧਾਰਾ ਲੋਕਾਂ ਦੇ ਵਿੱਚ ਜਾਣੀ ਹੈ, ਕਿਉਂਕਿ ਮੀਡੀਆ ਹੀ ਇੱਕ ਜਰੀਆ ਐਸਾ ਹੈ ਜਿਹੜਾ ਬਾਬਾ ਸਾਹਿਬ ਨੇ ਇੱਕ ਪਿੱਲਰ, ਚਾਰ ਪਿੱਲਰਾਂ ਚੋਂ ਇੱਕ ਪਿੱਲਰ ਹੈ। ਸੋ ਜਿਹੜੇ ਪ੍ਰੈਸ ਰਿਪੋਰਟਰ ਹੁੰਦੇ ਆ, ਜੇਕਰ ਉਹ ਵਿਚਾਰਧਾਰਾ ਨੂੰ ਚਾਹਣ ਕਿ ਬਾਹਰ ਲੈ ਕੇ ਜਾਣਾ ਤੇ ਬਹੁਤ ਜਲਦੀ ਲੈ ਕੇ ਜਾ ਸਕਦੇ ਆ।
ਜਿਵੇਂ ਕਿ ਦੇਖਿਆ ਜਾਵੇ ਮਲੇਰਕੋਟਲਾ ਸ਼ਹਿਰ ਦੇ ਵਿੱਚ ਪਾਵਰ ਆਫ ਸੋਸ਼ਲ ਯੂਨਿਟੀ ਦਾ ਅੱਜ ਗਠਨ ਵੀ ਹੋਇਆ, ਜਿਹੜੇ ਹੈਗੇ ਨੇ ਮੈਂਬਰਾਂ ਵੱਲੋਂ ਪਹਿਲਾ ਪ੍ਰੋਗਰਾਮ ਕਰਾਇਆ ਗਿਆ, ਕਿਸ ਨਜ਼ਰੀਏ ਨਾਲ ਦੇਖਦੇ ਹੋ ਇਸ ਪ੍ਰੋਗਰਾਮ ਨੂੰ ਤੁਸੀਂ?
ਪਾਵਰ ਆਫ ਸੋਸ਼ਲ ਯੂਨਿਟੀ ਦਾ ਜਿਹੜਾ ਪਹਿਲਾ ਪ੍ਰੋਗਰਾਮ ਹਰਬੰਸ ਸਿੰਘ ਦੌਦ ਜਿਹੜੇ ਜ਼ਿਲ੍ਹਾ ਪ੍ਰਧਾਨ ਆ, ਮੇਜਰ ਸਿੰਘ ਜੀ, ਸਤਨਾਮ ਸਿੰਘ ਜੀ, ਨਿਰਮਲ ਸਿੰਘ ਜੀ, ਸਾਡੇ ਸਰਵਰਪੁਰ ਵਾਲੇ ਇੱਕ ਮੈਂ ਮੁੰਡੇ ਦਾ ਨਾਂ ਨਹੀਂ ਯਾਦ ਮੈਨੂੰ, ਅਤੇ ਆਪਣੇ ਜਿਹੜੇ ਸਟੇਟ ਸੈਕਟਰੀ ਸੀਗੇ ਆਤਮਾ ਸਿੰਘ ਜੀ। ਸੋ ਸਾਰੇ ਜਿੰਨੇ ਵੀ ਸਾਡੇ ਇਹ ਸਾਥੀ ਆ, ਇਹਨਾਂ ਨੇ ਇਹ ਵਿਚਾਰਧਾਰਾ ਪਹਿਲਾਂ ਸੁਣੀ ਆ, ਫਿਰ ਇਹਨੇ ਦੇਖੀ ਆ, ਫਿਰ ਇਹ ਭਵਨ ਤੇ ਗਏ ਆ ਔਰ ਉਸ ਨੂੰ ਦੇਖਦੇ ਹੋਏ ਇਹਨਾਂ ਨੇ ਕਦਮ ਅੱਗੇ ਵਧਾਏ ਆ। ਸੋ ਮੈਂ ਆਸ ਰੱਖਦਾ ਕਿ ਜ਼ਿਲ੍ਹੇ ਦੇ ਵਿੱਚ ਬਹੁਤ ਜਲਦੀ ਜਿਹੜਾ ਆ ਅਸੀਂ ਪਿੰਡ ਲੈਵਲ।